thank you ਅਰੇ ਸੀ ਕਿ ਜਿਹੜੇ ਆਪਣੀ ਮਰਜ਼ੀ ਨਾਲ ਆਏ ਨਹੀਂ ਜਾਂ ਜਿਨ੍ਹਾਂ ਨੂੰ ਮਾਂ ਨੇ ਬੁਲਾਇਆ ਹੈ ਤੁਸੀਂ ਵੇਖੋ ਸਭ ਨੂੰ ਮਾਂ ਨੇ ਬੁਲਾਇਆ ਹੈ ਮਾਂ ਨੇ ਬੁਲਾਇਆ ਹੈ ਦਿਮਾਗ ਦੇ ਕਦਮਾਂ 'ਚ ਹਾਜ਼ਰੀ ਭਰਨੀ ਹੈ ਕੀ ਕਹਣਾ ਹੈ ਤੂੰ ਨੇ ਮੁਝੇ ਬੁਲਾਇਆ ਹੈ ਸੋ ਮੰਤਰੀ ਸਾਹਿਬ ਦਾ ਸਨਮਾਨ ਜਿਹੜਾ ਹੈਗਾ ਅੱਜ ਰੇੜੀ ਪੜੀ ਜੁਨੀਅਰ ਸ਼੍ਰੀ ਅਨੰਤਪੁਰ ਸਾਹਿਬ ਸੁਨੀਲ ਅਣਵਾਲ ਸਾਹਿਬ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ ਹੈ ਤੇ ਜਦੋਂ ਸਨਮਾਨ ਹੋ ਰਿਹਾ ਹੈ ਤਾਂ ਅਸੀਂ ਵੀ ਕਿਉਂ ਨਾ ਇਸ ਸਨਮਾਨ ਦੇ ਵਿੱਚ ਇੱਕ ਜੈਗੋਸ਼ ਕਰਕੇ ਇੱਕ ਜੈਗ ਮਾਤਾ ਜੀ ਬਹੁਤ ਹੀ ਸਤਕਾਰਯੋਗ ਸ਼੍ਰੀ ਨੰਗੁਰ ਸਾਹਿਬ ਦੀ ਸਾਰੀ ਸਾਧ ਸੰਗਤ ਤੇ ਮੈਂ ਜਿਵੇਂ ਮੇਰੇ ਵੀਰ ਨੇ ਆਖਿਆ ਸੰਦੀਪ ਨੇ ਉਹਦਾ ਵਾਕ ਹੀ ਸਟੇਜ ਤੇ ਆ ਕੇ ਪਤਾ ਲੱਗਦਾ ਕਿ ਇਹ ਤਾਂ ਚਲੋ ਇੰਕਰਿੰਗ ਕਰਦੇ ਮੈਨੂੰ ਵੀ ਬਹੁਤ ਜਗ੍ਹਾ ਵੱਖ-ਵੱਖ ਪਿੰਡਾਂ ਤੋਂ ਜਿੱਥੇ ਵੀ ਜਾਗਰਨ ਹੁੰਦੇ ਆ ਹਰ ਜਗ੍ਹਾ ਕੋਸ਼ਿਸ਼ ਕਰੀਗੀ ਨਖਵਸਤ ਕੋ ਸਕੇ ਪਰ ਵਾਕਈ ਇੰਨੀ ਸੰਗਤ ਤੇ 10:00 ਛੇ 10:00 ਤੱਕ ਇਹ ਖਾਟੇ ਥੀ ਇਹ ਪਿਆਰ ਹੈ ਸੁਨੀਲ ਹੁਣਾ ਦਾ ਰਵੀ ਹੁਣਾ ਦਾ ਇਹਨਾਂ ਦਾ ਤੇ ਮੈਂ ਵੀ ਨਾਲ ਨਾਰੀ ਨਿਭਾਈ ਹੈ ਅੱਜ ਸਾਡੇ ਸਾਥੀ ਮੰਤਰੀ ਅਮਨ ਰੂੜਾ ਜੀ ਦੇ ਘਰੇ ਵੀ ਤੇ ਗੱਲ ਕਰਤਾ ਸੀ ਉਹ ਮੈਨੂੰ ਕਹਿੰਦੇ ਸਾਰੇ ਆਏ ਹੋਏ ਐ ਸਾਰੇ ਸਾਡੇ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਦਿੱਲੀ ਦੀ ਸਾਰੀ ਲੀਡਰਸ਼ਿਪ ਸੀਐਮ ਸਹਿਬਾਨ ਬਹੁਤ ਛੱਟ ਕੇ ਤੁਹਾਡੇ ਕੋਲ ਆਇਆ ਉਹਨਾਂ ਸਾਰਿਆਂ ਨੇ ਲੜ ਕੇ ਮੈਂ ਕਿਹਾ ਕਿ ਨਹੀਂ ਇੰਨੀ ਕਿੰਨੀ ਕਿ ਮਜਬੂਰੀ ਹੈ ਵੀ ਅਸੀਂ ਵੀ ਤਾਂ ਸਾਰੇ ਆਪਣੇ ਅਸੀਂ ਵੀ ਐਮਐਲਏ ਅਸੀਂ ਮੰਤਰੀ ਆਂ ਵੀ ਨਹੀਂ ਮੈਂ ਕਿਹਾ ਨਹੀਂ ਮੇਰੀ ਬੰਟੀ ਮਜਬੂਰੀ ਹੈ ਮੈਂ ਤਾਂ ਉੱਥੇ ਜਾਣਾ ਹੀ ਜਾਣਾ ਤੇ ਤੁਸੀਂ ਸੁਨੀਲ ਨੇ ਇੱਕ ਮੰਗ ਰੱਖੀ ਹੈ ਮੰਚ ਤੋਂ ਮੈਂ ਤੁਹਾਡਾ ਤੌਰ ਮੰਤਰੀ ਐਮਐਲਏ ਨਹੀਂ ਐਸਾ ਭਰਾ ਤੁਹਾਡੇ ਨਾਲ ਵਾਦਾ ਕਰਦਾ ਜਿਵੇਂ ਤੁਸੀਂ ਕਹੋਗੇ ਆਪਾਂ ਹੱਲ ਕਰਾਵਾਂਗੇ ਅਸੀਂ ਸਾਡੇ ਤਾਂ ਤੁਸੀਂ ਹੋ ਜੀ ਠੀਕ ਹੈ ਅਸੀਂ ਤੁਹਾਡੇ ਕਰਕੇ ਇੱਥੇ ਤੱਕ ਪਹੁੰਚੇ ਹਾਂ ਤੁਹਾਡੇ ਨਾਲ ਯਾਰੀ ਹੈ ਤੁਸੀਂ ਇੱਥੇ ਤੱਕ ਪਹੁੰਚਾਇਆ ਤੁਸੀਂ ਇਨਾ ਮਾਨ ਸਨਮਾਨ ਜੋ ਕੁਝ ਵੀ ਹੈ ਮੇਰੀ ਤਾਕਤ ਮੇਰੀ ਦੌਲਤ ਮੇਰੀ ਸ਼ੋਹਰਤ ਆਪ ਸਭ ਨੂੰ ਤੇ ਮਹਾਮਾਈ ਜੀ ਸਾਡੇ ਤੇ ਕਿਰਪਾ ਬਣਾਈ ਰੱਖੀ ਆਪ ਸਾਰਿਆਂ ਤੇ ਕਿਰਪਾ ਬਣਾਈ ਰੱਖੀਏ ਅਸੀਂ ਹੋਰ ਬੀਨਤ ਨਾਲ ਹੋਰ ਨਿਮਰਤਾ ਦੇ ਨਾਲ ਇਮਾਨਦਾਰੀ ਦੇ ਨਾਲ ਇਸ ਇਲਾਕੇ ਦੇ ਇਸ ਮਹਾਨ ਪਵਨ ਪ੍ਰਕਰਤ ਧਰਤੀ ਦੀ ਜਿਹੜੀ ਅਸੀਂ ਸੇਵਾ ਕਰ ਸਕੀਏ ਤੇ ਮੈਂ ਸਾਰੇ ਹੀ ਰੀਡੀਫਰ ਯੂਨੀਅਨ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਨਾ ਭਾਵੇਂ ਜਾਗਰਣ ਇਹ ਕਰਵਾਇਆ ਤੇ ਸਾਰੇ ਆਪਣੇ ਭਰਾਵਾਂ ਨੂੰ ਚਾਹੇ ਸੁਨੀਲ ਹੋਵੇ ਰਵੀ ਹੰਸ ਜੀ ਹੋਣ ਸਾਡੇ ਮੇਰੇ ਵੱਡੇ ਵੀ ਦਿਲੀਪ ਹਸਰੀ ਹੋਣ ਰਜਿੰਦਰ ਗਿੱਲ ਜੀ ਲੱਕੀ ਕਪਿਲਾ ਜੀ ਬੈਠੇ ਦੇਖ ਰਹੇ ਹਾਂ ਅਭੀ ਜੀ ਤੇ ਅਲੈਕਸ ਹੋਰ ਵੀ ਕੈਂਟ ਸਾਹਿਬ ਬੈਠੇ ਸਾਡੇ ਐਮਸੀ ਸਹਿਵਾਨ ਕੌਸ਼ਲ ਸਾਹਿਬ ਖੜੇ ਐਮਸੀ ਸਹਿਵਾਨ ਹੋਰ ਵੀ ਜਿੰਨੇ ਵੀ ਸਾਡੇ ਸਾਥੀ ਅਨੰਦਪੁਰ ਸਾਹਿਬ ਦੀ ਸਾਰੀ ਟੀਮ ਆਪ ਸਭ ਨੂੰ ਦਿਲੋਂ ਮੁਬਾਰਕਬਾਦ ਸਾਡੇ ਹੋਰ ਵੀ ਬਹੁਤ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪੂਰੇ ਹਲਕੇ ਤੋਂ ਇੱਥੇ ਪਹੁੰਚੇ ਆ ਤੁਹਾਡੇ ਵਿੱਚ ਸ਼ਾਮਿਲ ਹੋਣ ਦੇ ਲਈ ਤੇ ਇੱਥੇ ਹੀ ਤੁਸੀਂ ਖੂਬ ਤਰੱਕੀ ਕਰੋ ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤਾਂ ਪੈਣ ਤੁਸੀਂ ਆਪਣੇ ਪਰਿਵਾਰਾਂ ਦਾ ਆਪਣੇ ਦੋਸਤਾਂ ਮਿੱਤਰਾਂ ਦਾ ਖੂਬ ਖਿਆਲ ਰੱਖੋ ਦਿਨ ਦੁਗਣੀ ਰਾ ਚੌਗਣੀ ਤਰੱਕੀ ਕਰੋ ਇਹੀ ਮੇਰੀ ਅਰਦਾਸ ਇਹੀ ਮੇਰੀ ਬੇਨਤੀ ਹੈ ਮਹਾਮਈ ਦੇ ਚਰਨਾਂ ਦੇ ਵਿੱਚ ਬਹੁਤ ਬਹੁਤ ਧੰਨਵਾਦੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ